ਮਿੰਟੂ ਜੀ, ਤੁਸੀਂ ਵੀ ਕਿਤੇ ਫਲੈਟ ਫਲੂਟ ਲੈ ਲਿਆ? ਸਰਕਾਰ ਤੇ ਕਹਿੰਦੀ ਅਸੀਂ ਫਲੈਟ ਲੈਣੇ ਆ ਤੇ ਲਗਜ਼ਰੀ।
ਆਪਾਂ ਚੰਡੀਗੜ੍ਹ ਲੈ ਲਿਆ ਫਲੈਟ, ਗਾਣਾ ਸੀ ਨਾ, ਆਪਾਂ ਚੰਡੀਗੜ੍ਹ ਲੈ ਲਿਆ ਫਲੈਟ ਗੋਰੀਏ, ਹਨੀ ਸਿੰਘ ਹੋਰੀ ਜਿੱਥੋਂ ਚੜ੍ਹੇ ਸੀਗੇ, ਬਾਅਦ ਚ ਪਾਵੇ ਵਾਲਾ ਸਾਡਾ ਵੀਰ, ਉਹਦਾ ਗਾਣਾ ਸੀ ਜਸਵੀਰ, ਨਹੀਂ ਨਹੀਂ ਜਸਵੀਰ ਜੱਸੀ, ਹਾਂਜੀ ਜੱਸੀ ਜਸਵੀਰ, ਕੁਛ ਇਸ ਤਰ੍ਹਾਂ ਦਾ ਨਾਮ ਸੀਗਾ।
ਹਾਂ ਜੀ, ਬਿਲਕੁਲ ਬਿਲਕੁਲ। ਹਾਂ, ਅ, ਬਲਰਾਜ ਸ਼ਾਇਦ, ਜਸਵੀਰ ਜੱਸੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਭੁੱਲਦਾ ਥੋੜੀ, ਉਹ ਤਾਂ ਇਲੈਕਸ਼ਨ ਵੀ ਲੜ ਗਿਆ ਸੀ ਆ ਕੇ।
ਹੂੰ, ਹਾਂ, ਬਿਲਕੁਲ ਬਿਲਕੁਲ।
ਤਾਂ ਬਸ ਆਪਾਂ ਗਾਣਿਆਂ 'ਚ ਲੈ ਲਈਦਾ ਫਲੈਟ, ਤੇ ਗਾਂ ਗਾਣਾ ਗਾਉਣਾ ਵੀ ਨਹੀਂ ਕਿਉਂਕਿ ਉਹ ਕੰਮ ਗਲਤ ਹੈ ਬਈ ਬੱਚਾ ਵਿਗਾੜਨਾ।
ਹੂੰ, ਨਹੀਂ, ਪਰ ਆਪਾਂ ਤਾਂ ਗਾਣਿਆਂ 'ਚ ਹੀ ਲੈਂਦੇ ਹਾਂ, ਸਰਕਾਰਾਂ ਤੇ ਫਿਰ ਸੱਚੀ ਮੁੱਚੀ ਲੈਣ ਨੂੰ ਫਿਰਦੀਆਂ ਨੇ, ਕਿੱਥੇ ਲੈਣੇ ਫਿਰਦੀਆਂ?
ਉਹ ਸਰਕਾਰਾਂ ਦਾ ਕੀ ਆ, ਇਹ ਤੇ ਦੇਖੋ ਕੀ ਆ, ਉਹ ਇੱਕ ਦੋ ਗਾਣਾ ਵੀ ਸੀ ਨਾ, ਹਾਲਾਤ ਜਿਹੜੇ, ਚਲੋ ਮੈਂ ਅੱਗੇ ਜਾ ਕੇ ਦੱਸਾਂਗਾ, ਫਿਰਦਾ ਚੰਨ ਤੇ ਪਲਾਟ ਲੈਣ ਨੂੰ।
ਹੂੰ ਜੀ, ਆਹੋ, ਸਹੀ ਗੱਲ ਹੈ
ਗੱਲ ਇਹ ਆ ਕਿ ਦੇਖੋ ਜਿਹੜੀ ਖਬਰ ਆ ਰਹੀ ਆ, ਅਸ਼ਵਨੀ ਜੀ ਦੀ ਖਬਰ ਆ, ਬੜੇ ਅੱਛੇ ਰਿਪੋਰਟਰ, ਮੈਂ ਬਹੁਤ ਸਤਿਕਾਰ ਕਰਦਾ ਉਹਨਾਂ ਦਾ, ਬੜੀਆਂ ਉਹਨਾਂ ਦੀਆਂ ਸਰਕਾਰ ਦੀਆਂ ਫਾਈਲਾਂ ਚੋਂ ਡੂੰਘੀਆਂ ਖਬਰਾਂ ਕੱਢ ਕੇ ਲਿਆਉਣ ਦੀ ਕਲਾ ਬੜੀ ਨਿਪੁੰਨ ਆ।
ਜੀ।
ਉਹਨਾਂ ਨੇ ਖਬਰ ਲਾਈ ਆ ਕਿ ਇੱਕ ਸੌ ਤੇ ਸਤਾਹਠ Luxury Flats ਇੱਧਰ Mohali ਵਾਲੀ ਸਾਈਡ ਲੈਣਗੇ ਮਾਨ ਸਾਹਿਬ।
ਹੂੰ,
ਹੁਣ ਤੁਸੀਂ ਆਖੋ ਕਿ ਯਾਰ ਇੱਕ ਸੌ ਸਤਾਹਠ ਫਲੈਟ ਰੱਜਦਾ ਹੀ ਨਹੀਂ ਬੰਦਾ, ਕਦੇ ਉਹਦੇ 'ਚ ਵੜਿਆ ਕਰੂ, ਕਦੇ ਉਹਦੇ 'ਚ ਵੜਿਆ ਕਰੂ, ਕਦੇ ਉਹਦੇ 'ਚ।
ਮੈਂ ਵੀ ਇਹੀ ਸੋਚ ਰਿਹਾ ਸੀ ਪਹਿਲਾਂ, ਇੰਨੇ ਫਲੈਟ।
ਹਾਂ ਬਸ ਤੁਸੀਂ ਸੋਚਦੇ ਹੋ ਆਪਾਂ ਬੁੱਝ ਲੈਂਦੇ ਹਾਂ, ਬਸ ਗੱਲ ਤੇ ਆਈ ਹੈ ਨਾ, ਦਿਲਾਂ ਨੂੰ ਦਿਲਾਂ ਦੇ ਰਾਹ।
ਹੂੰ ਜੀ ਜੀ ਜੀ, ਰਾਹ, ਬਿਲਕੁਲ
ਤਾਂ ਹਜ਼ੂਰ ਉਹ ਇੱਕ ਸੌ ਸਤਾਹਠ ਫਲੈਟ ਜਿਹੜੇ ਲੈਣੇ ਆ, ਉਹ ਗਮਾਡਾ ਗਮੂਡਾ ਦੇ ਜ਼ਰੀਏ ਲੈ ਲੈਣਗੇ। ਅਸਲ 'ਚ ਕੀ ਆ ਕਿ ਉਹ ਇੱਕ ਰੱਟਾ ਮੁਕਾਉਣਾ ਚਾਹੁੰਦੇ ਆ।
ਜੀ।
ਹੁਣ ਜਿਹੜਾ ਚੰਡੀਗੜ੍ਹ ਆ, ਅਸੀਂ ਕਿਹੜਾ ਚੰਡੀਗੜ੍ਹ ਮੰਗਿਆ, ਹੁਣ ਉਹ ਬੜਾ ਚਿਰ ਪਹਿਲਾਂ ਇੱਕ ਗੀਤ ਆਇਆ ਸੀ, ਅਸੀਂ ਕਿਹੜਾ ਚੰਡੀਗੜ੍ਹ ਮੰਗਿਆ।
ਹੂੰ
ਇਹਨਾਂ ਨੇ ਮੰਗ ਮੰਗ ਕੇ ਹੁਣ ਛੱਡ ਹੀ ਦਿੱਤਾ।
ਜੀ।
ਦਫ਼ਤਰ ਇੱਧਰ ਲੈ ਆਏ ਆ, ਦਾਅਵੇ ਵੀ ਇੱਧਰ ਲੈ ਆਏ ਆ, Mohali ਡਿਵੈਲਪ ਹੋ ਗਿਆ, ਕਿਉਂਕਿ ਇੱਥੇ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਿਆਦਾਤਰ ਇਹਨਾਂ ਦੀਆਂ ਇੱਧਰ ਹੀ ਹੁੰਦੀਆਂ ਨੇ, ਕਾਰੋਬਾਰ ਵੀ ਇੱਧਰ ਹੁੰਦੇ ਆ।
ਜੀ। ਹੂੰ ਜੀ ਜੀ,
ਕਾਰੋਬਾਰ ਕਿਸ ਤਰ੍ਹਾਂ ਦੇ, ਕਿਸੇ ਦੇ ਨੀਲੇ ਹੋਣਗੇ, ਪੀਲੇ ਹੋਣਗੇ, ਆਪਾਂ ਨੂੰ ਪਤਾ ਨਹੀਂ ਹੈ, ਚਿੱਟੇ ਵੀ ਹੋ ਸਕਦੇ, ਕਾਲੇ ਵੀ ਹੋ ਸਕਦੇ।
ਬਿਲਕੁਲ, ਕਾਲੇ ਵੀ ਹੋ ਸਕਦੇ ਆ, ਬਿਲਕੁਲ।
ਹਜ਼ੂਰ ਇਹ ਇੱਕ ਸੌ ਸਤਾਹਠ ਫਲੈਟ ਇਸ ਕਰਕੇ ਲੈ ਰਹੇ ਨੇ, ਜਿੰਨੀ ਕੋ ਗੱਲ ਸਮਝ ਪੈ ਰਹੀ ਆ ਕਿ ਚੰਡੀਗੜ੍ਹ ਦੇ ਵਿੱਚ ਮੰਤਰੀਆਂ ਵਾਸਤੇ ਕੋਠੀਆਂ ਨੇ,
ਹੂੰ
ਵਿਧਾਇਕ ਵਗੈਰਾ ਜਿਹੜੇ ਆ ਉਹਨਾਂ ਵਾਸਤੇ ਵੀ ਰਹਿਣ ਦੇ ਪੁਖਤਾ ਬੰਦੋਬਸਤ ਨੇ, ਬੜੇ ਆਲਾ ਉਹਨਾਂ ਦੇ ਵੀ ਰਿਹਾਇਸ਼ੀ ਟਿਕਾਣੇ ਬਣੇ।
ਜੀ, ਹੂੰ ਇੰਤਜ਼ਾਮ ਹੁੰਦੇ ਜੀ।
ਪਰ ਸਮੱਸਿਆ ਹੈ ਕਿ ਹੁਣ ਜਿਹੜੇ ਛੋਟੇ ਤੀਜੀ ਕਤਾਰ ਦੇ ਲੀਡਰ ਆ ਉਹ ਕਿੱਧਰ ਜਾਣ,
ਹੂੰ ਅੱਛਾ, ਉਹਨਾਂ ਵਾਸਤੇ ਲਈਆਂ ਜਾ ਰਹੀਆਂ ਫਲਾਈਟਾਂ ਤੇ।
ਜਿਹੜੇ ਲਾਈਨ 'ਚ ਖੜੇ ਲੰਬੜਦਾਰ ਕਿੱਧਰ ਨੂੰ ਜਾਣ, ਜ਼ਰਾ ਦੱਸ ਮੇਰੀ ਸਰਕਾਰ ਕਿੱਧਰ ਨੂੰ ਜਾਣ।
ਹੂੰ ਜੀ, ਬਿਲਕੁਲ।
ਤਾਂ ਇਹਨਾਂ ਆਖਿਆ, ਮਾਨ ਸਾਹਿਬ ਨੇ ਆਖਿਆ ਕਿਹੜੀ ਗੱਲ ਆ, ਡੇਢ ਕੁ ਸੌ ਕਰੋੜ ਦਾ ਕੰਮ ਆ ਤੇ ਆਪਾਂ ਪੱਕੇ ਹੀ ਲੈ ਦਿੰਨੇ ਆ ਇੱਥੇ।
ਹੂੰ
ਯਾਨੀ ਉਹ ਮੁੱਖ ਮੰਤਰੀ ਦੇ ਪੂਲ ਚ ਆ ਜਾਣਗੇ। ਪੂਲ ਚ ਭਾਵ ਕੀ ਆ ਕਿ ਮੁੱਖ ਮੰਤਰੀ ਅਲਾਟ ਕਰ ਸਕਦੇ ਆ।
ਜੀ। ਬਿਲਕੁਲ।
ਤੇ ਕੌਣ ਹੋਣਗੇ? ਚੇਅਰਮੈਨ ਹੈ ਜੀ ਫਲਾਣਾ ਆਇਆ, ਫਲਾਣਾ ਆਇਆ, ਫਲਾਣਾ ਫਲਾਣੀ ਪਾਰਟੀ ਚੋਂ ਆਇਆ, ਫਲਾਣੇ ਦੀ ਬੈਕ ਤੇ ਇੰਨੀਆਂ ਵੋਟਾਂ, ਫਲਾਣੇ ਦੀ ਬੈਕ ਤੇ ਇੰਨੀਆਂ ਵੋਟਾਂ, ਉਸ ਹਿਸਾਬ ਨਾਲ ਚਾਬੀਆਂ ਕਿ ਲੈ ਚੱਕ ਮਿੱਤਰਾ ਖੋਲ੍ਹ ਲਾ ਫਲੈਟ।
ਜੀ। ਹੂੰ, ਜਿਵੇਂ ਪਹਿਲਾਂ ਦਫ਼ਤਰ ਮੰਗੇ ਸੀ, ਉਹ ਕਹਿੰਦੇ ਦਫ਼ਤਰ ਛੋਟੇ ਹੁੰਦੇ ਆ, ਤੁਸੀਂ ਫਲੈਟ ਚੱਕੋ ਹੈਂ।
ਹਾਂਜੀ ਹਾਂਜੀ, ਦਫ਼ਤਰਾਂ ਵਾਸਤੇ ਵੀ ਇਹਨਾਂ ਨੇ ਜਗ੍ਹਾ ਮੰਗ ਲਈ ਸੀ ਨਾ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਾਂ ਉਹ ਤੇ ਹਾਲੇ ਵਿੱਚ ਹੀ ਆ ਰੇੜਕਾ, ਹੁਣ ਸਿੱਧੇ ਫਲੈਟ ਹੀ ਬਣਾ ਦਿੱਤੇ ਨੇ।
ਜੀ ਬਿਲਕੁਲ ਬਿਲਕੁਲ, ਹਾਂਜੀ। ਹੂੰ।
ਤਾਂ ਗੱਲ ਆ, ਇੱਕ ਨਾ ਪੰਜਾਬੀ ਚ ਕਹਾਵਤ ਆ, ਕਹਿੰਦੇ ਕਿ ਮਾਂ ਮੋਈ ਫੋਸੀ ਫੋਸੀ ਤੇ ਪੁੱਤ ਘੀਰੇ ਮਿਣਸੇ।
ਜੀ। ਹੂੰ।
ਪੁਰਾਣੀਆਂ ਗੱਲਾਂ ਨੇ ਕਿ ਮਾਂ ਤੇ ਫੋਸੀ ਫੋਸੀ ਚੁੱਕਦੀ ਫਿਰਦੀ ਆ ਕਿ ਪਾਥੀਆਂ ਚਾਰ ਥੱਪ ਲਵਾਂ ਤੇ ਮੁੜ ਕੇ ਚੁੱਲ੍ਹਾ ਬਲ ਜਾਵੇ, ਕਿਉਂਕਿ ਅੱਗੇ ਪਾਥੀਆਂ ਬਾਲਦੀਆਂ ਹੁੰਦੀਆਂ ਸਨ ਬਜ਼ੁਰਗ ਔਰਤਾਂ, ਪਿੰਡਾਂ ਦੀਆਂ ਗ੍ਰਹਿਣੀਆਂ।
ਬਿਲਕੁਲ ਬਿਲਕੁਲ। ਹੂੰ ਜੀ। ਹੂੰ। ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਪਿੰਡਾਂ ਦੇ ਵਿੱਚ ਹੁੰਦੀਆਂ।
ਹੁਣ ਤੇ ਬਈ ਗੈਸ ਚੁੱਲ੍ਹੇ ਆ ਗਏ ਨੇ।
ਹੁਣ ਤੇ ਨਾ ਫੋਸੀਆਂ, ਨਾ ਘੀਰੇ ਤੇ ਨਾ ਪਾਥੀਆਂ, ਸਭ।
ਤੇ ਉਹੀ ਗੱਲ ਹੈ ਕਿ ਪੁੱਤ ਘੀਰਿਆਂ ਦਾ ਪਟਵਾਰੀ, ਘੀਰੇ ਹੁੰਦੇ ਸੀ ਜਿਨ੍ਹਾਂ 'ਚ ਪਾਥੀਆਂ ਜੋੜੀਆਂ ਜਾਂਦੀਆਂ ਸੀ।
ਹੂੰ। ਗੁਬਾਰੇ ਕਹਿ ਦਿੰਦੇ ਪਿੰਡਾਂ 'ਚ ਕਿਤੇ।
ਹੁਣ ਉਹ ਦੱਸਣਾ ਪੈਣਾ ਨਾ, ਅੱਜ ਦੀ ਅੱਜ ਦੀ ਪੀੜ੍ਹੀ ਨੂੰ ਸਭ ਨਹੀਂ ਪਤਾ ਨਾ ਕਈਆਂ ਨੂੰ।
ਹਾਂਜੀ, ਸਹੀ ਗੱਲ, ਸਹੀ ਗੱਲ। ਅਸੀਂ ਆਖਰੀ ਦੀ ਪੀੜ੍ਹੀ ਹਾਂ ਜਿਹਨੂੰ ਮਾੜਾ ਮੋਟਾ ਪਤਾ।
ਉਹ ਆਖਣਗੇ ਘੀਰੇ ਕੀ ਆ, ਘੀਰੇ ਕੀ ਆ? ਅੱਛਾ, ਉਹ ਘੀਰੇ, ਉਹ ਘੀਰਿਆਂ ਦਾ ਪਟਵਾਰੀ ਬਣਿਆ ਫਿਰੇ ਤੇ ਕਿਸੇ ਨੇ ਆਖਿਆ ਤੇਰੀ ਮਾਂ ਤੇ ਉੱਥੇ ਫੋਸੀ ਫੋਸੀ ਚੁੱਕ ਕੇ ਤੇ ਹੈਂ ਪਾਥੀਆਂ ਥੱਪ ਕੇ ਤੇ ਰੋਟੀਆਂ ਲਾਉਂਦੀ ਆ।
ਜੀ ਜੀ। ਹੂੰ।
ਉਹ ਹਾਲ ਸਾਡੀ ਸਰਕਾਰ ਦਾ ਹੈ ਕਿ ਇੱਕ ਪਾਸੇ ਤੇ ਲੇਲੜੀਆਂ ਪੈ ਕੱਢਦੇ ਨੇ।
ਸਹੀ। ਹੂੰ।
ਤੁਸੀਂ ਇੱਕ ਗੱਲ ਕੀਤੀ ਸੀ ਪ੍ਰਧਾਨ ਮੰਤਰੀ ਦੀ, ਉਹ ਯੋਜਨਾ ਸੀ ਪ੍ਰਧਾਨ ਮੰਤਰੀ ਸ਼੍ਰੀ ਸਕੂਲ ਯੋਜਨਾ, ਇਹਨਾਂ ਨੇ ਬੜਾ ਰੌਲਾ ਪਾਇਆ ਸੀਗਾ।
ਜੀ। ਹੂੰ।
ਉਹਨਾਂ ਨੇ ਸਰਵ ਸਿੱਖਿਆ ਅਭਿਆਨ ਵਾਲੇ ਪੈਸੇ ਰੋਕ ਲਏ।
ਬਿਲਕੁਲ।
ਜਨਾਬ ਇਹਨਾਂ ਨੇ ਸਹਿਮਤੀ ਦੇ ਦਿੱਤੀ ਆ, ਇੱਕ ਸੌ ਛਿਆਲੀ ਕਰੋੜ ਰੁਪਈਆ ਲਿਆ ਤੇ ਗਾਂਹ ਸਰਵ ਸਿੱਖਿਆ ਅਭਿਆਨ ਵਾਲਾ ਕੰਮ ਚੱਲਿਆ।
ਹੂੰ। ਹੂੰ। ਬਸ ਉਹੀ ਹੈ ਕਿ ਜੀ।
ਮਤਲਬ ਕਿ ਐਸੀ ਹਾਲਤ ਹੈ ਸਾਹਿਬ, ਐਸੀ ਹਾਲਤ ਆ ਕਿ ਬਈ ਘਰੇ ਦਾਣੇ ਨਹੀਂ ਤੇ ਪੁੱਤ ਘਰਾਟਾਂ ਨੂੰ,
ਹੂੰ। ਹੂੰ।
ਘਰਾਟਾਂ ਤੇ ਅੱਗੇ ਦਾਣੇ ਪੀਂਹਦੇ ਹੁੰਦੇ ਸੀ ਨਾ।
ਜੀ ਬਿਲਕੁਲ।
ਹਾਲਾਤ ਸਾਡੇ ਇਸ ਤਰ੍ਹਾਂ ਦੇ ਹੋ ਗਏ ਆ। ਹੁਣ ਇੱਕ ਸੌ ਪੰਜਾਹ ਕਰੋੜ ਰੁਪਈਆ ਫਲੈਟਾਂ ਤੇ ਲਾਉਣਾ ਕਾਹਦੇ ਵਾਸਤੇ? ਕਿ ਜਿਹੜੀ ਤੀਜੀ ਕਤਾਰ ਆ, ਚੇਅਰਮੈਨ ਸ਼ੇਅਰਮੈਨ ਜਿਹੜੇ ਆ,
ਹੂੰ। ਜੀ ਜੀ ਜੀ।
ਇਹ ਸਾਰੇ ਮਤਲਬ ਕਿ ਸੈਟਲਡ ਕਰ ਦਿੱਤੇ ਜਾਣ।
ਬਿਲਕੁਲ, ਇੱਕ ਹੋਰ ਹੋੜ ਚੱਲ ਪੈਣੀ ਹੈ, ਸਿਫਾਰਸ਼ੀ ਕੰਮ, ਉਹ ਸਾਰੀਆਂ ਚੀਜ਼ਾਂ।
ਜਦ ਕਿ ਕਦੇ ਇਹ ਵੇਖਿਆ ਨਹੀਂ ਜਾਂਦਾ ਕਿ ਚੰਡੀਗੜ੍ਹ ਦੇ ਵਿੱਚ, Mohali ਦੇ ਵਿੱਚ ਜਾਂ ਲਾਗੇ ਵੀਹ ਤੀਹ ਕਿਲੋਮੀਟਰ ਏਰੀਏ 'ਚ ਕੀ ਕਿਸੇ ਕੋਲ ਕੋਈ ਰਿਹਾਇਸ਼ ਹੈਗੀ ਹੈ। ਜਿਹਦੇ ਕੋਲ ਰਿਹਾਇਸ਼ ਹੈਗੀ ਆ ਉਹਨੂੰ ਤੇ ਨੈਤਿਕ ਆਧਾਰ ਤੇ ਹੀ ਨਹੀਂ ਕੋਈ ਚੀਜ਼ ਲੈਣੀ ਚਾਹੀਦੀ ਕਿ ਬਾਈ ਮੇਰੇ ਕੋਲ ਰਿਹਾਇਸ਼ ਆ।
ਹੂੰ। ਜੀ ਬਿਲਕੁਲ।
ਇੱਥੇ ਕਈ ਮੈਂ ਦੇਖੇ ਆ, ਕਈ ਦੇਖੇ ਲੀਡਰ ਉਹਨਾਂ ਦੇ।
ਪਰ ਮਿੰਟੂ ਜੀ, ਨੈਤਿਕਤਾ ਵੀ ਕਿੱਥੇ ਹੈ, ਬਸ ਤੁਹਾਨੂੰ ਵੀ ਨੈਤਿਕਤਾ ਦਾ ਵੀ ਪਤਾ ਹੀ ਹੈ।
ਹਾਂ, ਨੈਤਿਕਤਾ ਵੜ ਗਈ ਛੱਪੜ 'ਚ ਤੇ ਛੱਪੜ ਦੇ ਵਿੱਚ ਪੈ ਗਿਆ ਅੱਜ ਕੱਲ੍ਹ ਸਾਰੇ ਪਿੰਡ ਦਾ ਗੰਦ।
ਹੂੰ, ਬਿਲਕੁਲ ਬਿਲਕੁਲ।
ਇਹਨਾਂ ਦੀ ਨੈਤਿਕਤਾ ਛੱਪੜ 'ਚ ਵੜ ਗਈ ਤੇ ਛੱਪੜ 'ਚ ਵੜ ਗਿਆ ਸਾਰੇ ਪਿੰਡ ਦਾ ਗੰਦ, ਤੇ ਉਹਦੀ ਹਾਲਤ ਫਿਰ ਤੁਸੀਂ ਦੇਖ ਹੀ ਸਕਦੇ ਹੋ।
ਹੂੰ। ਹੁਣ ਗੰਦ ਤੋਂ ਮੈਨੂੰ ਕੱਲ੍ਹ ਵਾਲੀ ਖਬਰ ਫੇਰ ਯਾਦ ਆ ਗਈ ਵੀ ਉਹਨੂੰ ਇੱਕ ਹਜ਼ਾਰ ਛਿਆਲੀ ਛੱਬੀ ਕਰੋੜ ਦਾ ਜੁਰਮਾਨਾ ਲੱਗ ਗਿਆ, ਹੈ ਨਾ?
ਨਹੀਂ, ਉਹ ਇੱਕ ਹਜ਼ਾਰ ਛੱਬੀ ਉਹ ਉਹ ਵੀ ਤੁਸੀਂ ਵੇਖੋ ਕਿ ਗੱਲ ਇਹ ਆ ਕਿ ਈਦ ਪਿੱਛੋਂ ਤੰਬਾ ਫੂਕਣਾ ਬਈ, ਉਹ ਜਦੋਂ ਉਹਨਾਂ ਨੇ ਜੁਰਮਾਨਾ ਕਰ ਦਿੱਤਾ, ਜਦੋਂ ਇਹਨਾਂ ਨੂੰ ਸੀਪ ਲੱਗ ਗਈ, ਉਹ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਨੇ ਜਿਹੜੇ ਉਹ ਖਿੱਚੇ ਗਏ ਤੇ ਉਹ ਹੁਣ ਟੈਂਡਰ ਮੰਗੀ ਖਲੋਤੇ ਸਨ।
ਹੂੰ। ਜੀ। ਹੂੰ
ਅੱਜ ਸਵੇਰ ਦੀ ਖਬਰ ਆ।
ਉਹ ਤੇ ਕੱਲ੍ਹ ਦਰਸ਼ਕ ਵੀ ਦੱਸ ਹੀ ਰਹੇ ਸੀ ਵੀ ਭਾਈ ਹੁਣ ਇਹਨਾਂ ਨੇ ਇਹ ਕੁਛ ਮੰਗਣਾ।
ਕਮਾਲ ਦੀ ਗੱਲ ਹੈ ਯਾਰ, ਕਮਾਲ ਦੀ ਗੱਲ ਆ ਕਿ ਤੁਹਾਨੂੰ ਯਾਰ ਅੱਗ ਲੱਗੀ ਤੋਂ ਹੀ ਮਸ਼ਕਾਂ ਦੇ ਭਾਅ ਸੁੱਝਦੇ ਆ, ਤੁਸੀਂ ਪਹਿਲਾਂ ਕੰਮ ਕਿਉਂ ਨਹੀਂ ਕਰਦੇ?
ਹੂੰ ਜੀ। ਹੂੰ ਬਿਲਕੁਲ।
ਤੁਹਾਨੂੰ ਜਿਹੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ, ਤੁਸੀਂ ਕਿਉਂ ਨਹੀਂ ਨਿਭਾਉਂਦੇ?
ਹੂੰ ਜੀ।
ਸ਼ਹਿਰ ਵਾਸੀਆਂ ਤੋਂ ਕਿੰਨਾ ਟੈਕਸ ਲੈਂਦੇ ਜੇ ਤੁਸੀਂ, ਉਹਨਾਂ ਨੂੰ ਬਦਲੇ 'ਚ ਕੀ ਦੇ ਰਹੇ ਹੋ?
ਬਿਲਕੁਲ ਬਿਲਕੁਲ।
ਮੈਂ ਅੱਗੇ ਸੋਚਦਾ ਹੁੰਦਾ ਸੀ, ਮੈਂ ਲੰਘ ਕੇ ਅੱਜ ਮੈਂ ਮੋਟਰਸਾਈਕਲ ਤੇ ਆਇਆ, ਸਾਡਾ ਮੋਟਰਸਾਈਕਲ ਕਿਸ਼ਤਾਂ ਦਾ, ਤੇਰੇ ਕੋਲ ਸਫਾਰੀ ਆਪਣੀ ਹੈ।
ਹੂੰ। ਜੀ।
ਤਾਂ ਗੱਲ ਇਹ ਆ ਕਿ ਬਈ ਮੈਂ ਆਵਾਂ ਤੇ ਚਾਰ ਥਾਵਾਂ ਤੇ ਮੈਨੂੰ ਸੀਵਰੇਜ ਦਾ ਪਾਣੀ ਮਿਲਿਆ ਖਲੋਤਾ, ਤੇ ਮੈਂ ਸੋਚਿਆ, ਮੈਂ ਕਿਹਾ ਸੀਵਰੇਜ ਦਾ ਪਾਣੀ ਸਾਥੋਂ ਬੰਦ ਨਾ ਹੋਇਆ ਤੇ ਚੰਨ ਉੱਤੇ ਫਿਰਦੇ ਆ ਫਲੈਟ ਪਾਉਣ ਨੂੰ, ਫਲੈਟ ਪਾਉਣ ਨੂੰ ਅਸੀਂ ਉੱਥੇ।
ਬਿਲਕੁਲ। ਹਾਲੇ ਹੁਆ ਫਲੈਟ ਲੈਣ ਨੂੰ। ਸਹੀ
ਗੱਲ ਇਹ ਹੈ ਕਿ ਉੱਥੇ ਮੈਂ ਕਿਹਾ ਯਾਰ ਸਾਡੇ ਤੋਂ ਤਾਂ ਸੀਵਰੇਜ ਦਾ ਪਾਣੀ ਨਹੀਂ ਬੰਦ ਹੋ ਰਿਹਾ ਸਾਹਿਬ।
ਸਹੀ ਗੱਲ। ਹੂੰ
ਮੈਨੂੰ ਇੱਕ ਬੰਦੇ ਦੇ ਵਿੱਚ ਮੈਂ ਮੇਰੇ ਕੋਲ ਨਾ ਬੈਠੇ ਰਹਿੰਦੇ ਆ ਬੰਦੇ, ਆ ਜਾਂਦੇ ਆ, ਕਿਉਂਕਿ ਮੈਂ ਬੜੀਆਂ ਗੱਲਾਂ ਸੀਨੇ 'ਚ ਦਫਨ ਕਰ ਲੈਂਦਾ।
ਜੀ। ਤੁਹਾਡੇ ਕੋਲੇ ਠੇਠ ਗੱਲਾਂ ਵੀ ਹਜੇ ਹੈਗੀਆਂ ਨੇ ਨਾ, ਬਜ਼ੁਰਗਾਂ ਵਾਲੀਆਂ ਗੱਲਾਂ ਵੀ ਤੁਸੀਂ ਸਾਂਭੀ ਬੈਠੇ ਹੋ ਕਹਾਣੀਆਂ।
ਨਹੀਂ ਠੇ ਠੇਠ ਵੀ ਹੈਗੀਆਂ, ਮੈਂ ਠੇਠ ਵੀ ਹੈਗੀਆਂ, ਮੇਰੇ ਕੋਲ ਨਾ ਗਡਾਊਨ ਵੀ ਬੜਾ ਵੱਡਾ।
ਜੀ।
ਮੈਂ ਕਿਸੇ ਦਾ ਹਾਸਾ, ਕਿਸੇ ਦਾ ਦਰਦ, ਇਹ ਨਹੀਂ ਵੀ ਉਹਦੀ ਨੁਮਾਇਸ਼ਗਾਹ ਲਾ ਦੂੰਗਾ।
ਜੀ।
ਤਾਂ ਮੇਰੇ ਕੋਲ ਕਈ ਵਾਰ ਨਾ ਸਿਆਸਤਦਾਨ ਵੀ ਆ ਜਾਂਦੇ ਆ, ਦੁੱਖ ਉਹਨਾਂ ਨੇ ਵੀ ਫੋਲਣੇ ਹੁੰਦੇ ਆ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਮੈਨੂੰ ਇੱਕ ਨਾ ਛੋਟੇ ਲੀਡਰ ਨੇ ਦੱਸਿਆ ਕੋਈ ਸਮਾਂ ਪਹਿਲਾਂ, ਉਹ ਕਹਿੰਦਾ ਸੀਵਰੇਜ ਸੀਵਰੇਜ ਅਸੀਂ ਠੀਕ ਕਰਨੇ ਹੀ ਨਹੀਂ ਹੁੰਦੇ, ਢਾਈ ਤਿੰਨ ਸਾਲ ਚਾਰ ਸਾਲ ਚੱਲਣ ਦਿਓ ਕੰਮ, ਜਦੋਂ ਸਾਨੂੰ ਲੱਗਦਾ ਕਿ ਵੋਟਾਂ ਨੇੜੇ ਆ ਗਈਆਂ ਉਦੋਂ ਅਸੀਂ ਕਰਦੇ ਨੇ, ਜੇ ਪਹਿਲਾਂ ਕਰ ਦਈਏ ਯਾਦ ਕੌਣ ਰੱਖੂ ਸਾਨੂੰ।
ਜੀ। ਹੂੰ। ਹਾਂ ਹਾਂ, ਸੋਚਦੇ ਹਾਂ, ਸਹੀ।
ਮੈਂ ਕਿਹਾ ਵੀਰ ਇਹ ਵੀ ਗੱਲ ਤੇਰੀ ਠੀਕ ਹੈ, ਠੀਕ ਹੈ, ਮੰਨ ਗਏ ਭਰਾ ਉਸਤਾਦ ਤੈਨੂੰ ਮੰਨ ਗਏ ਵੀ ਸਿਆਸਤ ਹੈ ਹੀ ਇਸ ਕਿਸਮ ਦੀ ਹੈ।
ਬਿਲਕੁਲ। ਸਹੀ ਨਿਯਮ ਹੈ ਤੇ ਸਹੀ ਅਸੂਲ ਤੁਸੀਂ ਘੜਦੇ ਹੋ ਬਾਕਾਇਦਾ।
ਤਾਂ ਖੈਰ ਦੇਖੋ ਸਾਡੀ ਆਰਥਿਕਤਾ ਕੀ ਇਜਾਜ਼ਤ ਦਿੰਦੀ ਹੈ ਇਸ ਗੱਲ ਦੀ ਕਿ ਅਸੀਂ ਇੱਕ ਸੌ ਪੰਜਾਹ ਕਰੋੜ ਰੁਪਈਆ ਹੁਣ ਤੀਜੀ ਕਤਾਰ ਦੇ ਲੀਡਰ, ਹੁਣ ਕੱਲ੍ਹ ਨੂੰ ਹੋਰ ਆਏਗਾ ਸਾਹਿਬ, ਇਹ ਤੇ ਕ੍ਰਾਂਤੀਕਾਰੀ ਨੇ, ਇਨਕਲਾਬੀ ਨੇ, ਬਦਲਾਅ ਵਾਲੇ ਨੇ, ਕੱਲ੍ਹ ਨੂੰ ਕੋਈ ਹੋਰ ਆ ਜਾਏ, ਉਹ ਕਵੇ ਕਿ ਬਈ ਮੈਂ ਤੇ ਮਹਾਕ੍ਰਾਂਤੀ ਕਰਨੀ ਆ, ਮੈਂ ਤੇ ਬਦਲਾਅ ਨਹੀਂ, ਮੈਂ ਤੇ ਸੁਪਰ ਚੇਂਜ ਲੈ ਕੇ ਆਣਾ।
ਹੂੰ। ਜੀ। ਬਿਲਕੁਲ। ਹੂੰ। ਜੀ।
ਉਹ ਕੱਲ੍ਹ ਨੂੰ ਕਹੇਗਾ ਕਿ ਜਿਹੜੇ ਸਾਡੇ ਪਾਰਟੀ ਤੋਂ ਪੰਚਾਇਤ ਮੈਂਬਰ ਬਣੇ ਆ ਸ਼ਹਿਰਾਂ 'ਚ, ਉਹਨਾਂ ਵਾਸਤੇ ਵੀ ਇੱਕ ਇੱਕ ਫਲੈਟ ਚਾਹੀਦਾ।
ਹੂੰ। ਫਲੈਟ ਚਾਹੀਦਾ, ਬੰਗਲਾ ਚਾਹੀਦਾ ਹੈ।
ਆਹੀ ਹਾਲ ਆਹੀ ਰਹਿ ਗਿਆ ਕੁਛ ਵੀ ਹਾਲਾਤ ਸਾਡੇ ਇਹ ਆ ਕਿ ਪਿੰਡਾਂ 'ਚ ਕਿਤੇ ਇੱਟ ਨਹੀਂ ਲੱਗਣ ਡਈ, ਨਰਕ ਬਣੇ ਪਏ ਨੇ ਪਿੰਡ, ਸੜਕਾਂ ਸਾਡੀਆਂ ਟੁੱਟੀਆਂ ਟੁੱਟੀਆਂ ਸੜਕਾਂ ਦੇ ਵਿੱਚ ਟੋਏ, ਅਸੀਂ ਮਰ ਗਏ ਨਹੀਂ ਹੋਏ ਹੋਏ।
ਹਾਂ। ਹੂੰ ਬਿਲਕੁਲ ਜੀ। ਹੂੰ। ਓਏ ਹੋਏ, ਸਹੀ ਗੱਲ।
ਕਮਾਲ ਤੇ ਇਹ ਆ ਕਿ ਬਈ ਉਹਨਾਂ ਤੋਂ ਇਹਨਾਂ ਦੇ ਬੰਦੇ ਵੀ ਲੰਘਦੇ ਆ, ਮੰਤਰੀ ਵੀ ਲੰਘ ਜਾਂਦੇ ਆ, ਪਰ ਉਹਨਾਂ ਦੇ ਪੱਲੇ ਹੀ ਕੱਖ ਨਹੀਂ ਹੈਗਾ।
ਹੂੰ। ਉਹ ਉਹਨਾਂ ਨੂੰ ਤਾਂ ਪਤਾ ਨਾ ਵੀ ਵੋਟਾਂ ਦੇ ਨੇੜੇ ਮਾੜਾ ਮੋਟਾ ਕੋਈ ਹਿੱਲ ਜੁਲ ਹੋ ਸਕਦੀ ਹੈ, ਨਹੀਂ ਤਾਂ ਬਸ।
ਤੇ ਇਹ ਚਲੋ ਇਹ ਬਸ ਇਸੇ ਤਰ੍ਹਾਂ ਦਾ ਹੀ ਕੰਮ ਆ ਸਾਹਿਬ। ਉਦੋਂ ਵਨ ਪੈਨਸ਼ਨ ਵਨ ਪੈਨਸ਼ਨ ਕਰਕੇ ਕਿੰਨਾ ਪ੍ਰਚਾਰ ਕੀਤਾ ਕਿ ਅਸੀਂ ਪੈਨਸ਼ਨ ਇੱਕ ਕਰ ਦਿੱਤੀ ਹੈ।
ਹੂੰ। ਜੀ।
ਇਹਨਾਂ ਨੇ ਪੰਦਰਾਂ ਹਜ਼ਾਰ ਟੈਲੀਫੋਨ ਦਾ ਜਿਹੜਾ ਜਾਂਦਾ ਐਮਐਲਏ ਨੂੰ, ਬੰਦ ਨਹੀਂ ਕੀਤਾ। ਇਹਨਾਂ ਨੇ ਜੋ ਇਨਕਮ ਟੈਕਸ ਇਹਨਾਂ ਦਾ ਪਬਲਿਕ ਭਰਦੀ ਹੈ, ਬੰਦ ਨਹੀਂ ਕੀਤਾ।
ਜੀ। ਹੂੰ ਹੂੰ
ਇਹਨਾਂ ਨੇ ਮੁਫਤ ਸੈਰ ਸਪਾਟਾ ਤੇ ਅਸੀਮਤ ਮੈਡੀਕਲ ਬੰਦ ਨਹੀਂ ਕੀਤਾ।
ਜੀ।
ਮੁਫਤ ਸੈਰ ਸਪਾਟੇ ਤੋਂ ਚੇਤਾ ਆ ਗਿਆ, ਨਵਾਂ ਨਵਾਂ ਵਿਆਹ ਹੋਇਆ ਇੱਕ ਮੰਤਰੀ ਬੀਬੀ ਦਾ, ਮੈਨੂੰ ਲੱਗਦਾ ਕਿ ਉਹਨਾਂ ਦਾ ਹਨੀਮੂਨ ਵੀ ਸ਼ਾਇਦ ਸਵਿਟਜ਼ਰਲੈਂਡ ਹੈ ਸ਼ਾਇਦ, ਉਹ ਪਤਾ ਨਹੀਂ ਉਹਨਾਂ ਦੇ ਆਪ ਦੇ ਸਮਝਣਗੇ ਸਮਝਣ ਵਾਲੇ ਕਿ ਉਹ ਸੈਰ ਸਪਾਟਾ ਕਿਹਦੇ ਖਾਤੇ ਪੈਂਦਾ।
ਹੂੰ ਜੀ। ਹਾਂ ਬਿਲਕੁਲ। ਸਮਝ ਜਾਣਾ ਦਰਸ਼ਕਾਂ ਨੇ ਕਿਹਦੀ ਗੱਲ ਕਰਦੇ ਹੋ ਤੁਸੀਂ। ਜੀ ਜੀ ਜੀ।
ਉਹ ਕੋਈ ਆਰਟੀਆਈ ਪਾ ਕੇ ਵੇਖ ਲਵੇ ਕਿ ਕੀ ਪ੍ਰਾਈਵੇਟ ਆ ਕਿ ਕੀ ਸਰਕਾਰੀ ਆ।
ਹੂੰ ਬਿਲਕੁਲ
ਮਤਲਬ ਕਿ ਘੁੰਮਣ ਘਮਾਉਣਾ ਇਹਨਾਂ ਦਾ ਜਿਹੜਾ ਆਨੇ ਬਾਨੇ ਚੱਲਿਆ ਰਹਿੰਦਾ ਤੇ ਸੈਰ ਸਪਾਟੇ ਵਾਸਤੇ ਵੀ ਖੁੱਲਾ ਬਜਟ ਹੁੰਦਾ ਹੈ।
ਜੀ। ਇੱਥੇ ਤਾਂ ਘੁੰਮਣ ਘੁਮਾਉਣ ਨੂੰ ਸਰਕਾਰ ਰੱਖੀ ਹੋਈ ਹੈ, ਕਹਿੰਦੇ ਬੁਲਟ ਨਹੀਂ ਰੱਖਿਆ ਹੈ।
ਹਾਂਜੀ ਹਾਂਜੀ ਬਿਲਕੁਲ।